ਕੀ ਹਾਲ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ? ਨਾ, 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 ਨਾ। ਰੋਣਾ ਨਹੀਂਗਾ, ਕੋਈ ਨਾ, ਹੁਣ ਪੁੱਤ ਮਿਲ ਗਿਆ ਨਾ ਆਪਣਾ। ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਰੋਣਾ ਨਹੀਂਗਾ, ਇਹ ਤਾਂ ਹੁਣ ਆਪਣਾ ਪੁੱਤ ਮਿਲਿਆ ਆਪਾਂ ਨੂੰ। ਕਿੰਨੇ ਸਾਲ ਬਾਅਦ ਮਾਤਾ ਮਿਲ ਰਹੇ ਹੋ? ਹੈਂ? 12 ਸਾਲ। ਆ ਦੇਖੋ ਬਈ, ਜਿਹੜੇ ਤੁਸੀਂ ਕਹਿੰਦੇ ਹੁੰਨੇ ਆ ਨਾ ਕਿ ਅੱਜ ਅਸੀਂ ਬਹੁਤ ਵੱਡਾ ਇੱਕ ਪਾਪ ਕੀਤਾ ਬਈ, ਉਹ ਪਾਪ ਇਹ ਕੀਤਾ, ਜਿਹੜੇ ਸਾਨੂੰ ਕਹਿੰਦੇ ਆ ਨਾ ਲੋਕ ਕਮੈਂਟਾਂ 'ਚ ਤੁਸੀਂ ਭਈਆਂ ਦੀ ਮਦਦ ਕਰਦੇ ਆ, ਭਈਆਂ ਦੀ, ਅਸੀਂ ਕਿਸੇ ਭਈਏ ਦੀ ਨਹੀਂ ਕਰਦੇ, ਅਸੀਂ ਸਿਰਫ ਉਸ ਮਾਂ ਦੇ ਪੁੱਤ ਦੀ ਮਦਦ ਕਰਦੇ ਆ ਜਿਹੜੀ ਮਾਂ ਦਾ ਪੁੱਤ ਉਹਦੇ ਕੋਲੋਂ ਵਿਛੜਿਆ। ਅੱਜ ਦੇਖੋ ਕਿੱਡਾ ਵੱਡਾ ਅਸੀਂ ਪਾਪ ਕੀਤਾ, ਜਿਹੜੇ ਕਮੈਂਟ ਮਾੜੇ ਕਰਦੇ ਨਾ ਕਿ ਇੱਕ ਮਾਂ ਨੂੰ 12 ਸਾਲ ਬਾਅਦ ਉਹਦੇ ਪੁੱਤ ਨਾਲ ਮਿਲਾ ਰਹੇ ਆ। ਕੋਈ ਨਾ ਮਾਤਾ, ਤੁਸੀਂ ਹੁਣ ਨਹੀਂ ਰੋਣਾ, ਹੁਣ ਤਾਂ ਖੁਸ਼ੀ ਦਾ ਟਾਈਮ ਆਪਣਾ, ਠੀਕ ਹੈ? ਸ਼ੁਕਰਾਨਾ ਕਰੋ, ਸ਼ੁਕਰਾਨਾ ਪ੍ਰਮਾਤਮਾ ਦਾ। ਆਜੋ ਮਿਲੀਏ ਆਪਾਂ ਅਮਰੇਸ਼ ਨੂੰ। ਸ਼ੁਕਰਾਨਾ ਕਰੋ ਉਸ ਵਾਹਿਗੁਰੂ ਦਾ, ਪ੍ਰਮਾਤਮਾ ਦਾ। ਅਮਰੇਸ਼, ਆ ਜਾ। ਚਾਹ ਰੱਖ ਦੇ, ਬਾਅਦ ਚ ਪੀ ਲਈਂ, ਕੋਈ ਨਾ ਪੁੱਤ। ਕਿੱਥੇ ਆ ਮਾਂ? ਕਿੰਨੇ ਦਿਨ ਦਾ ਉਡੀਕ ਰਿਹਾ ਸੀ। ਆ ਜਾਓ। ਕੌਣ ਆਏ? ਕੋਈ ਨਾ, ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਬਾਈ। ਲੱਖ ਲੱਖ ਸ਼ੁਕਰਾਨਾ ਉਸ ਪ੍ਰਮਾਤਮਾ ਦਾ ਬਾਈ, ਔਰ ਉਹਨਾਂ ਸਾਰੇ ਭੈਣ ਭਰਾ ਵੀਡੀਓ ਸ਼ੇਅਰ ਕਰਨ ਵਾਲਿਆਂ ਦਾ। ਮੈਂ ਬੇਨਤੀ ਕਰਦਾ ਹੁੰਦਾ, ਸਾਡੀਆਂ ਵੀਡੀਓ ਸਿਰਫ ਇੱਕ ਇਨਸਾਨੀਅਤ ਨੂੰ ਲੈ ਕੇ ਦੇਖਿਆ ਕਰੋ। ਅੱਜ ਉਸ ਮਾਂ ਦੇ ਦਿਲ ਤੇ ਕੀ ਬੀਤੀ ਹੋਣੀ, ਉਹਨੇ 12 ਸਾਲ ਕਿਵੇਂ ਕੱਢੇ ਹੋਣਗੇ। ਭਰਾ, ਭਰਾ, ਮਾਸੀ ਦਾ ਮੁੰਡਾ। ਉਹਦੇ ਜਾ ਕੇ ਮੂੰਹ।
कहाँ पुत का है?
ये कुछ नहीं, ये तो बढ़िया। हम पता नहीं ना आगे पता नहीं।
रोना।
ਰੋ ਨਾ, ਹੁਣ ਆ ਗਈ ਨਾ ਮਾਂ, ਠੀਕ ਹੈ। ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਭਰਾਵਾਂ ਦਾ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਕਿ ਇਹ ਪੁੰਨ ਵਾਲਾ ਕੰਮ ਇਸ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਬਾਈ। ਮੈਂ ਧੰਨਵਾਦ ਸਾਰਿਆਂ ਦਾ ਜਿੰਨਿਆਂ ਨੇ ਵੀ ਤੁਸੀਂ ਵੀਡੀਓ ਸ਼ੇਅਰ ਕੀਤੀ, ਔਰ ਤੁਹਾਡੇ ਸ਼ੇਅਰ ਕਰਕੇ ਅੱਜ ਜੇ ਪਰਿਵਾਰ ਇੱਥੇ ਖੜਾ ਤਾਂ ਤੁਹਾਡੇ ਸ਼ੇਅਰ ਕਰਕੇ ਆ। ਆਜੋ, ਬੈਠ ਜਾਓ, ਆਜੋ, ਪਾਣੀ ਪੂਣੀ ਪੀਓ।
और इनकी बहन आई शादी आने वाली थी, लेकिन उनके बच्चे थे छोटे छोटे, नहीं ला पाए हैं।
ਅੱਛਾ, ਅੱਛਾ।
सारी रात हम लोग तो ट्रेन में खड़े खड़े हैं।
पूरा ਪਿੰਡ इकट्ठा, यानी सारे रोए जा रहे। 2-3 दिन से तो माता जिस दिन से सुनी रो ही रही, बहुत रो रही।
ਬਹੁਤ ਔਖਾ ਬਾਈ, ਸਾਡਾ ਪੁੱਤ ਸਾਨੂੰ 2 ਘੰਟਿਆਂ ਲਈ ਵੀ ਕਿਤੇ ਚਲਾ ਜਾਵੇ। ਔਰ ਇਹ ਮਾਂ ਦਾ ਜਿਗਰਾ ਤੁਸੀਂ ਦੇਖੋ ਕਿ ਕਿੰਨੇ ਸਾਲ ਹੋ ਗਏ ਮਾਤਾ?
12 ਸਾਲ ਨਿਕਲ ਗਏ।
ਪੂਰੇ 12 ਸਾਲ।
पूरे 12 साल पहले मारत रहे।
ਆ ਦੇਖ ਲਓ ਭਰਾਵੋ, ਕਮੈਂਟਾਂ ਜਿਹੜੇ ਮਾੜੇ ਕਰਦੇ ਹੁੰਨੇ ਆ ਨਾ, ਕਿਆ ਕਿੱਡਾ ਕੁ ਵੱਡਾ ਅਸੀਂ ਗੁਨਾਹ ਕਰ ਰਹੇ ਆ ਬਈ ਜੇ ਅੱਜ ਇਸ ਪੁੱਤ ਨੂੰ ਇਸ ਮਾਂ ਦੇ ਨਾਲ ਮਿਲਾਤਾ। ਸਾਨੂੰ ਦੱਸ ਦਿਓ। ਆਜੋ, ਬੈਠੋ ਔਰ ਸ਼ੁਕਰਾਨਾ ਕਰੋ ਉਸ ਪ੍ਰਮਾਤਮਾ ਦਾ।
ये भगवान हुई।
ਨਹੀਂ ਮਾਤਾ, ਉਸ ਵਾਹਿਗੁਰੂ ਆ ਉਹ ਕਰਵਾਉਣ ਵਾਲਾ ਸਾਰਾ।
ਕਹਿੰਦੇ ਕਿ ਭਗਵਾਨ ਹੋ ਗਏ।
ਤੁਸੀਂ ਹੁਣ ਉਹ ਬਸ ਦੁਆਵਾਂ ਦਿਓ ਸਾਨੂੰ ਕਿ ਪ੍ਰਮਾਤਮਾ ਸਾਡੀ ਨੀਅਤ ਦੇ ਹਿਸਾਬ ਨਾਲ ਸਾਨੂੰ ਫਲ ਦੇਵੇ।
आशीर्वाद दे दे हम।
ਠੀਕ ਹੈ, ਧੰਨਵਾਦ ਉਹਦਾ ਕਰੋ ਬਾਈ ਦਾ, ਤੁਸੀਂ ਲੱਭਿਆ ਸੀ ਨਾ, ਇਹਦਾ ਸ਼ੁਕਰਾਨਾ ਕਰੋ।
आशीर्वाद। हाँ जी।
ਸਾਡਾ ਵਿੱਚ ਕੁਛ ਨਹੀਂਗਾ ਕਿ ਜਿਹਨੇ ਇੱਥੇ ਇਸ ਬੱਚੇ ਨੂੰ ਮਿਲਣ ਆਇਆ ਔਰ ਪਰਿਵਾਰ ਲੱਭਿਆ, ਉੱਥੇ ਬੰਦੇ ਭੇਜੇ, ਬੰਦੇ ਭੇਜ ਕੇ ਅੱਜ ਤੁਸੀਂ ਆਪਦੇ ਬੱਚੇ ਨੂੰ ਮਿਲੇ। ਆਜੋ, ਬੈਠ ਜਾਓ, ਲਓ ਕੁਰਸੀ ਲਓ ਮਾਤਾ, ਬੈਠੋ, ਗੱਲਾਂ ਕਰੋ ਪੁੱਤ ਨਾਲ। ਕੋਈ ਪਰੇਸ਼ਾਨੀ ਤਾਂ ਨਹੀਂ ਹੋਈ? ਸੌਖਾ ਮਿਲ ਗਿਆ ਪਿੰਡ?
वो भाई लौट गया है। लुधियाना से मिल गया जौन गायब रहा है।
हाँ, वो मिले हैं अभी 2-4 महीने पहले। इनका छोटा भाई भी 15 साल।
ਬਾਈ ਵੀ ਗਵਾਚਿਆ ਥਾ, ਹਨਾ?
हाँ,
वो भी छोटा था, मिला।
वो भी आया है वो तो आज।
ਇਹ ਇਕੱਠੇ ਗਵਾਚੇ ਸੀਗੇ?
ना, वो पहले खो गया था, छोटा वाला।
वो पहले खो गया था, वो 15-16 साल के पहले।
ਅੱਛਾ ਅੱਛਾ ਅੱਛਾ।
हाँ,
और ये 10, 12, उसके बाद 12 साल
वो भी यहीं पंजाब में ही था।
ये भी आए फिर दादा दादी दोनों पूरे हो गए, यानी लभते
में ये भी।
वो खत्म हो गया।
ਦੇਖਦੇ ਦੇਖਦੇ ਆ ਦੇਖ ਲਓ
देखते बहुत देखते देखते तब आए।
दोनों नहीं ना।
अब हम सब परेशान,
ਕਿੱਡੇ ਪਾਪੀ ਬੰਦੇ ਆ ਬਈ ਜਿਨ੍ਹਾਂ ਨੇ ਰੱਖਿਆ ਉਹ ਵਿਚਾਰਾ।
दादा नहीं ना।
हम सब परेशान।
आज ही बाबा नहीं।
अच्छा अच्छा।
हाँ।
दादी बाबा भी नहीं, खत्म हो गए।
बप्पा खत्म हुई।
आप आए?
हाँ।
ਮਾਂ ਖੁਸ਼ ਹੈ?
बच्चा से खुश हम तुम्हारे धर्मन
ਉਹ ਪ੍ਰਮਾਤਮਾ ਦਾ, ਵਾਹਿਗੁਰੂ ਦਾ ਧੰਨਵਾਦ ਕਰੋ।
तुम्हारे धर्मन से हम ठीक हैं।
शुक्राना उस बस परमात्मा का शुक्राना करो कि देखो आज।
आज तुमने बहुत शुक्र निकाला।
नहीं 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 नहीं, नहीं, ਤੁਸੀਂ रोना नहीं का, वो परमात्मा ने हमारी सेवा लगाई है। अगर वाहिगुरु हमको ना चुनता इस सेवा के लिए तो आज शायद हम ये काम ना कर पाते। उस परमात्मा ने हमें चुना है। और धन्यवाद इन भाइयों का कि जो स्पेशल जहाँ पे आए इसका एड्रेस पता करने, और दुआएं दो जिन्होंने वीडियो शेयर की।
दुआ करी हम तो कहे थे जाओ आओ बच्चा दूध भात दोनों जने का।
आशीर्वाद दे रहे हैं कि जहाँ भी जाओ।
कितनी देर से ये गया है घर से?
12 साल हो गए।
12 साल हो गए।
हाँ।
कितने बच्चे आपके है?
तीन जने रहे हैं।
तीन। एक बेटी, दो बेटे।
तीन जने। हाँ। हाँ।
दोनों बेटे ऐसे गायब हो गए।
हाँ।
ਤੁਸੀਂ ਦੇਖੋ ਕਿਸਮਤ ਬਾਈ ਇਸ ਮਾਂ ਦੀ, ਇੱਕ ਬੇਵਸ ਮਾਂ ਮੈਂ ਕਹੂੰਗਾ ਕਿ ਅੱਜ ਦੇ ਟਾਈਮ ਦੀ, ਕਿ ਦੋ ਪੁੱਤ ਸੀਗੇ, ਇੱਕ ਧੀ ਆ। ਧੀ ਤਾਂ ਇਹਨਾਂ ਦੇ ਚਲੋ ਆਪਣੇ ਘਰੇ ਆ, ਮੈਰੀ ਵਿਆਹੀ ਗਈ, ਉਹ ਧੀ ਵਿਆਹੀ ਗਈ ਆ, ਔਰ ਦੋ ਪੁੱਤ ਦੋਵੇਂ ਹੀ ਪੰਜਾਬ ਦੇ ਵਿੱਚ ਕੰਮ ਕਰਨ ਆਏ, ਪਰ ਕਹਿ ਲਓ ਦਰਿੰਦੇ ਲੋਕਾਂ ਨੇ ਦੂਜਾ ਭਰਾ ਵੀ ਇਹਦਾ ਬੰਦੀ ਬਣਾ ਕੇ ਉਹ ਤੋਂ ਕੰਮ ਕਰਵਾਉਣਾ ਸ਼ੁਰੂ ਕਰਤਾ।
ਚੁੱਪ ਰਹੋ।
ਔਰ ਇਹ ਬੱਚੇ ਨੂੰ ਵੀ ਪਹਿਲਾਂ ਫਿਰੋਜ਼ਪੁਰ ਲੈ ਗਿਆ ਬੰਦਾ ਕੋਈ ਜ਼ਿਮੀਂਦਾਰ, ਬਾਅਦ ਚੋਂ ਉਹਨੇ ਆਪਦਾ ਰਿਸ਼ਤੇਦਾਰ ਕੋਲੇ ਮਾਲੇ ਛੱਡਤਾ। ਸਾਰਾ ਕੁਝ ਬੰਦਾ ਆਪਦਾ ਘਰ ਦਾ ਐਡਰੈਸ ਸਾਰਾ ਕੁਝ ਇਹਨੇ ਸਾਨੂੰ ਆਪ ਦੱਸਿਆ ਵੀ ਅਸੀਂ ਇਹਦੇ ਘਰ ਤੱਕ ਇਹ ਬਾਈ ਨੇ ਬੰਦੇ ਪਹੁੰਚਾਏ, ਤਾਂ ਅੱਜ ਪਰਿਵਾਰ ਸਾਡੇ ਵਿੱਚ ਬੈਠਾ। ਕਿੰਨੇ ਸਾਡੇ ਲੋਕ ਕਹਿ ਲਓ ਕਿ ਇੱਕ ਅੱਜ ਦੇ ਟਾਈਮ 'ਚ ਮਤਲਬ ਹੀ ਹੋ ਚੁੱਕੇ ਆ ਕਿ ਅਸੀਂ 10-5 ਹਜ਼ਾਰ ਰੁਪਈਆ ਕਿਸੇ ਬੰਦੇ ਨੂੰ ਮਹੀਨੇ ਦਾ ਨਹੀਂ ਦੇ ਸਕਦੇ ਕਿ ਆਪਦੇ ਕੰਮ ਲਈ ਉਹ ਵੀ, ਪਰ ਕਿਸੇ ਦੇ ਮਾਂ ਦਾ ਪੁੱਤ ਅਸੀਂ ਤੁਸੀਂ ਦੇਖੋ ਕਿੱਦਾਂ ਕੈਦ ਕਰਕੇ ਰੱਖਦੇ ਹਾਂ ਬਈ। ਇਹ ਤਾਂ ਅੱਜ ਫੇਰ ਅਸੀਂ ਜੇ ਜੋ ਕੰਮ ਗੋਰੇ ਕਰਦੇ ਸੀ, ਉਹ ਸਾਡੇ ਤੇ ਤਸ਼ੱਦਦ ਕਰਦੇ ਸੀ, ਅੱਜ ਫਿਰ ਅਸੀਂ ਵੀ ਉਹਨਾਂ ਨਾਲੋਂ ਤਾਂ ਘੱਟ ਨਹੀਂ ਗੇ ਕਿ ਕੋਈ ਵੀ ਕਾਨੂੰਨ ਆਗਿਆ ਨਹੀਂ ਦਿੰਦਾ ਕਿਸੇ ਦੇ ਪੁੱਤ ਨੂੰ। ਤੁਸੀਂ ਦੇਖੋ ਇਹ ਮਾਂ ਨੇ ਕਿੱਦਾਂ 12 ਸਾਲ ਕੱਢੇ ਹੋਣਗੇ। ਸਾਨੂੰ ਮੈਂ ਕਹਿੰਦਾ ਬੱਚਾ 2 ਮਿੰਟ ਲਈ ਵੀ ਕਿਤੇ ਘਰੋਂ ਚਲਾ ਜਾਵੇ ਨਾ, ਤਾਂ ਉਹਦਾ ਫੋਨ ਬੰਦ ਹੋ ਜੇ ਜਾਂ ਘਰੇ ਟਾਈਮ ਨਾਲ ਆਵੇ ਨਾ, ਤਾਂ ਮਾਂ ਪਿਓ ਦੀ ਜਾਨ ਤੇ ਬਣ ਜਾਂਦੀ ਹੈ ਕਿ ਪਤਾ ਨਹੀਂ ਪੁੱਤ ਸਾਡਾ ਕਿੱਥੇ ਹੋਊਗਾ। ਧੰਨ ਦੀ ਇਹ ਮਾਂ ਵਾ ਕਿ ਜਿਹਨੇ 12 ਸਾਲ ਆਪਣੇ ਪੁੱਤ ਤੋਂ ਬਾਅਦ, ਕਿ ਤੁਸੀਂ ਦੇਖੋ 12 ਸਾਲ ਆਪਦੇ ਪੁੱਤ ਬਿਨਾਂ ਇਹਨੇ ਕਿਵੇਂ ਕੱਢੇ।
माता कह रही थी कि जितने भी पैसे थे सारे लगा दिया ढूंढने के लिए इनको, यानी ਲੱਭਣ ਵਾਸਤੇ ਸਾਰਾ।
ਘਰ ਸਾਰਾ ਕੋਈ।
ਹੁਣ मैं जब फ़ोन किया कि आ जाओ तो ये कहते मेरे को किराया नहीं है।
ਵਾਹਿਗੁਰੂ।
ਤੇ ਕਹਿੰਦੇ ਤੇਰਾ ਡੈਡੀ, ਮੁੰਡੇ ਨੂੰ ਕਿਹਾ ਤੇਰਾ ਡੈਡੀ ਜਦੋਂ 2-4 ਦਿਨ ਕੰਮ ਕਰੇਗਾ ਫਿਰ ਕਿਰਾਇਆ ਹੋਊਗਾ। ਫਿਰ ਮਾਤਾ ਰੋਣ ਲੱਗੀ। ਮੈਂ ਕਿਹਾ ਮਾਤਾ ਕੋਈ ਨਹੀਂ, ਮੈਂ ਕਿਰਾਇਆ ਦੇ ਦੇਣਾ, ਕੋਈ ਨਹੀਂ, ਤੁਸੀਂ ਆ ਜਾਓ, ठीक है।
ਆਹ ਦੇਖੋ ਰੱਬ ਕਿੱਥੇ ਆ ਬਾਈ, ਇਹਨਾਂ ਦੇ ਵਿੱਚ ਹੀ,
ਤੇ फिर माता आई। माता यानी कि जिस दिन माता को पता लगा इनने रोटी भी नहीं खाती, इतनी खुशी इन्हों मिली कि हाँ खुशी के बीच मैंने 11 बजे फ़ोन किया, कहते बेटा अभी तक मैंने रोटी नहीं खाई, इतनी खुशी मेरे को है, खुशी के मारे रोटी नहीं खाई।
ਖੁਸ਼ੀ ਦੇ ਵਿੱਚ ਹੀ ਉਹ ਪਾਗਲ ਹੋਈ ਫਿਰਦੀ ਬਾਈ। ਸਾਰਾ ਬਾਈ ਉਹਨਾਂ ਨੇ ਆ
पूरा पिंड इकट्ठा हो गया, पूरा पिंड वहाँ इकट्ठा हो गया खुशी के मारे। मैं कहा आ जाओ, आपका लड़का मिल जाएगा। ठीक है।
ਇਹ ਸਾਰਾ ਬਾਈ ਸਿਹਰਾ ਤੈਨੂੰ ਹੀ ਜਾਂਦਾ।
ਜੇ ਅੱਜ ਇਹਨਾਂ ਨੂੰ ਮਿਲਾਉਣ ਵਾਲਾ ਉੱਥੇ ਆਪਾਂ ਤੇਰੀ ਮਦਦ ਲਈ ਉੱਥੇ ਆਪਾਂ ਬੰਦੇ ਭੇਜੇ।
भाई बहुत ही ज़्यादा, यानी कि जब माता मेरे पास 1 घंटा कम से कम फ़ोन लगा के रो रही थी, फिर जब मैं यहाँ आया तो यहाँ भी बहुत रो रही थी, बहुत ही ज़्यादा।
ਹੂੰ ਹੂੰ
मैं कहा अब कोई बात नहीं, भाई ले आए हैं लड़के को, अब कोई टेंशन की बात नहीं है।
ਮੈਂ ਨਾ ਬਾਈ, ਸਾਡਾ ਬੱਚਾ ਤਾਂ ਬਿਮਾਰ ਵੀ ਹੋ ਜੇ ਨਾ, ਸਾਨੂੰ ਨਾਲੇ ਸਾਡੀਆਂ ਅੱਖਾਂ ਸਾਹਮਣੇ ਹੁੰਦਾ। ਅਰਦਾਸਾਂ ਕਰਦੇ ਆ ਰੱਬ ਅੱਗੇ ਕਿ ਬੱਚਾ ਠੀਕ ਕਦੋਂ ਹੋਊਗਾ।
बाकी मैं सर आपका वीडियो में देख,
ਔਰ ਤੁਸੀਂ ਦੇਖੋ ਕਿ ਮਾਂ ਨੇ 12 ਸਾਲ ਆਪਣੇ ਪੁੱਤ ਦੀ ਸ਼ਕਲ ਨਹੀਂ ਦੇਖੀ।
अभी भी रोटी वोटी नहीं खा रही थी, कहती नहीं। मैं कहा आपका बच्चा मिल गया, मैं ले चलता हूँ वहाँ, कोई बात नहीं।
हाँ, रोटी खा ली अब?
कहते अपना, हाँ, फिर खिलाया रोटी भी खा लिया।
नहीं तो खिलाते हैं जहाँ पे।
नहीं नहीं, रोटी खा के फिर आई।
और दादा दादी भी इनके ढूंढते ढूंढते तो गुजर ही
दादा दादी इनको ढूंढते याद करते करते दवाई।
ਔਰ ਦੇਖੋ ਯਾਰ ਕਿ ਮਤਲਬ ਉਹਨਾਂ ਲੋਕਾਂ ਨੂੰ ਇਹ ਵੀਡੀਓ ਬਈ ਜਿੰਨਾਂ ਨੇ ਵੀ ਹੁਣ ਹਜੇ ਵੀ ਮੈਂ ਬੇਨਤੀ ਕਰੂੰਗਾ ਕਿ ਜੇ ਕਿਸੇ ਦੇ ਘਰ ਇਦਾਂ ਦੇ ਬੰਦਿਆਂ ਨੂੰ ਫੜ ਕੇ ਧੱਕੇ ਨਾਲ ਰੱਖਿਆ ਹੋਇਆ ਵਾ, ਤੁਸੀਂ ਫੋਨ ਕਰਕੇ, ਕੋਈ ਅਸੀਂ ਤੁਹਾਡਾ ਵੀਡੀਓ ਨਹੀਂ ਬਣਾਵਾਂਗੇ, ਕੋਈ ਤੁਹਾਨੂੰ ਕੈਮਰੇ ਅੱਗੇ ਨਹੀਂ ਲੈ ਕੇ ਆਵਾਂਗੇ। ਤੁਸੀਂ ਸਾਨੂੰ ਫੋਨ ਕਰੋ ਕਿ ਬਾਈ ਜੀ ਅਸੀਂ ਗਲਤੀ ਹੋਈ ਵੀ ਆ, ਔਰ ਜ਼ਿੰਦਗੀ 'ਚ ਗਲਤੀਆਂ ਹਰ ਬੰਦੇ ਤੋਂ ਹੁੰਦੀਆਂ, ਪਰ ਜੇ ਉਹਨਾਂ ਨੂੰ ਸੁਧਰਨ ਦਾ ਮੌਕਾ ਨਾ ਦਈਏ, ਉਹ ਉਸ ਤੋਂ ਵੀ ਵੱਡੀ ਗਲਤੀ ਆ। ਜੇ ਉਹ ਲੋਕੀ ਸੁਧਰਨਾ ਚਾਹੁੰਦੇ ਆ ਜਿਨ੍ਹਾਂ ਨੇ ਇਦਾਂ ਦੇ ਬੰਦਿਆਂ ਨੂੰ, ਭਰਾਵਾਂ ਨੂੰ ਆਪਣੇ ਘਰਾਂ 'ਚ ਫੜ ਕੇ ਰੱਖਿਆ ਵਾ, ਤਾਂ ਜੇ ਤੁਸੀਂ ਬਾਈ ਤੁਹਾਨੂੰ ਅਸੀਂ ਇੱਕ ਮੌਕਾ ਦਿੰਨੇ ਆ, ਜੇ ਤੁਸੀਂ ਸੁਧਰਨਾ ਚਾਹੁੰਦੇ ਆ, ਸਾਡਾ ਨੰਬਰ ਆ 971390714। ਇਸ ਨੰਬਰ ਤੇ ਤੁਸੀਂ ਸਾਨੂੰ WhatsApp message ਕਰੋ ਜਾਂ ਕਾਲ ਕਰ ਲਓ, ਨੰਬਰ ਤੇ ਸਾਨੂੰ ਕਾਲ ਕਰ ਲਓ ਕਿ ਬਾਈ ਜੀ ਅਸੀਂ ਗਲਤੀ ਹੋ ਗਈ ਸਾਡੇ ਤੋਂ, ਕਿ ਬਾਈ ਜੀ ਸਾਡੇ ਕੋਲ ਬੰਦਾ ਰੱਖਿਆ ਵਾ, ਅਸੀਂ ਕੋਈ ਤੁਹਾਨੂੰ ਕੈਮਰੇ ਅੱਗੇ ਨਹੀਂ ਲੈ ਕੇ ਆਵਾਂਗੇ, ਗੁਪਤ ਨਾਂ ਤੁਹਾਡੇ ਰੱਖਾਂਗੇ ਕਿ ਅਸੀਂ ਆਪਣੀ ਗਲਤੀ ਮੰਨਦੇ ਹਾਂ, ਤੁਹਾਡੇ ਕੋਲ ਅਸੀਂ ਬੰਦਾ ਆਪੇ ਪਹੁੰਚਾ ਦਿੰਨੇ ਆ ਜਾਂ ਅਸੀਂ ਬੰਦਾ ਆਪ ਆ ਕੇ ਲੈ ਜਾਂਗੇ ਤੇ ਉਸ ਬੰਦੇ ਨੂੰ ਉਹਦੇ ਪਰਿਵਾਰ ਤੱਕ ਪਹੁੰਚਦਾ ਕਰ ਦਾਂਗੇ। ਤੇ ਬਾਈ ਨੇ ਤੁਸੀਂ ਅੱਜ ਆ ਕੇ ਇਹਨਾਂ ਦੀ ਸਾਰੀ ਸਟੋਰੀ ਦੱਸੀ ਕਿ ਪਰਿਵਾਰ ਦੀ ਤੁਸੀਂ ਚਿਹਰਾ ਦੇਖ ਕੇ ਅੰਦਾਜ਼ਾ ਲਾ ਸਕਦੇ ਆ ਕਿ ਕਿੰਨਾ ਕੁ ਇਹ ਵਿਚਾਰੇ ਕਰਨ ਯੋਗ ਹੋਣਗੇ, ਦਿਹਾੜੀਦਾਰ ਬੰਦੇ ਆ, ਔਰ ਕਿੰਨਾ ਕੁ ਇਹਨਾਂ ਕੋਲ ਪੈਸਾ ਹੋਊਗਾ। ਜਿੰਨਾ ਪੈਸਾ ਸੀਗਾ ਉਹ ਸਾਰਾ ਆਪਣੇ ਬੱਚੇ ਨੂੰ ਲੱਭਣ ਤੇ ਖਰਾਬ ਕਰਤਾ। ਕਦੇ ਕਿੱਥੇ ਜਾਂਦੇ ਸੀ, ਕਿੰਨਾ ਕੁ ਲੱਭਿਆ ਮਾਤਾ ਜੀ? ਕਿਤਨਾ
कितना ढूंढे, कितना
ਕਿਤਨਾ ਢੂੰਡਾ ਬੱਚੇ ਕੋ?
अरे बहुत ढूंढन बच्चा है, अब का करी।
बाबा जो बाबा के पास गए बहुत
बाजाने बाबा के ला जाई वही बाबा हजार 2000 मांगे, अब गरीब मनई कहाँ से, कहाँ से का करे।
ਬਹੁਤ ਭਟਕੀ ਬਈ ਮਾਂ ਪੁੱਤ।
खूब दौड़िन, खूब दौड़िन, नहीं हुआ बाबा तो हम नहीं फिर पर गई, तबीयत खराब हो गया।
घर से ले जाती बाहर पता लगे वहाँ जाए।
मैंने जब पता चला है भैया फोन करीन तो हम कहा
तो जब पता चला,
भाग के आए दूसरे गांव से।
चला, तुरंत हम भाग के आए। हम कहा बढ़िया बच्चा नहीं के तरह रख रहे सब जने।
ਬਸ ਹੁਣ ਨਹੀਂ ਆਪਾਂ ਹੁਣ ਬਸ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ।
नहीं नहीं।
ਜਿੰਨੇ ਹੰਝੂ ਮਾਤਾ ਵਹਾਉਣੇ ਸੀ ਨਾ, ਜਿਤਨਾ ਰੋਣਾ ਥਾ, 12 ਸਾਲ ਰੋ ਲਿਆ। ਅਬ ਤੋਂ ਜੇ ਖੁਸ਼ੀ ਦੇ ਹੰਝੂ ਆ ਬਈ। ਇਹ ਮਾਤਾ ਜਿਹੜੀ ਅੱਜ ਰੋ ਰਹੀ ਆ ਨਾ, ਕਿ ਅੱਜ ਇਹਦਾ ਕਹਿ ਲੋ ਕਿ ਇੱਕ ਪਹਿਲਾਂ ਮਾਤਾ ਰੋਂਦੀ ਸੀ ਕਿ ਦੇਖੋ ਹੰਝੂਆਂ ਦੇ ਵੀ ਕੈਸੇ ਕਾਰਨ ਹੁੰਦੇ। ਪਹਿਲਾਂ ਰੋਂਦੀ ਸੀਗੀ ਆਪਣੇ ਬੱਚੇ ਦੇ ਦਰਦ 'ਚ, ਹੰਝੂ ਅੱਜ ਵੀ ਉਹੀ ਆ, ਪਰ ਅੱਜ ਮਾਤਾ ਦੀ ਜਿਹੜੀ ਅੱਖਾਂ ਦੇ ਹੰਝੂ ਆ, ਇਹ ਖੁਸ਼ੀ ਦੇ ਆ।
ਔਰ ਕਿਹੜੇ ਸਾਲ ਇਹ ਮਾਤਾ ਨੇ ਕਿੱਦਾਂ ਕੱਢੇ ਹੋਣੇ ਆ 12 ਸਾਲ। ਉਹ ਸ਼ੁਕਰਾਨਾ ਕਰਦੇ ਆ ਵਾਹਿਗੁਰੂ ਦਾ ਕਿ ਪ੍ਰਮਾਤਮਾ ਨੇ ਜਿਹੜੀ ਸਾਨੂੰ ਇਹ ਸੇਵਾ ਲਾਈ ਆ। ਅਸੀਂ ਕਲਯੁਗੀ ਬੰਦੇ ਆ, ਪਾਪੀ ਲੋਕ ਆ, ਸਾਡੀ ਇੰਨੀ ਔਕਾਤ ਕਿੱਥੇ ਕਿ ਅਸੀਂ ਇਹ ਸੇਵਾ ਕਰ ਲਈਏ ਜਾਂ ਅਸੀਂ ਕਿਸੇ ਨੂੰ ਇੱਕ ਚੱਕ ਕੇ ਪਾਣੀ ਦਾ ਗਲਾਸ ਵੀ ਪਿਆ ਦਈਏ। ਇਹ ਤਾਂ ਉਹ ਵਾਹਿਗੁਰੂ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ, ਕਿ ਜਿਹੜਾ ਪ੍ਰਮਾਤਮਾ ਸਾਡੇ ਤੋਂ ਇਹ ਸੇਵਾ ਲੈ ਰਿਹਾ। ਔਰ ਦਾਦਾ ਦਾਦੀ ਬੱਚੇ ਦੇ ਇਹਨੂੰ ਉਡੀਕਦੇ ਉਡੀਕਦੇ ਇਸ ਦੁਨੀਆ ਤੋਂ ਚਲੇ ਗਏ। ਕਿੰਨਾ ਤੜਫੇ ਹੋਣਗੇ ਉਹ ਆਪਣੇ ਪੋਤੇ ਦੀ ਇੱਕ ਝਲਕ ਦੇਖਣ ਲਈ ਕਿ ਸਾਡਾ ਪੋਤਾ ਸਾਨੂੰ ਮਿਲ ਹੀ ਜਾਵੇ। ਕਿੰਨਾ ਦਰਦ ਨਾਲ ਹੋ ਸਕਦਾ ਕਿ कितने साल हो गए उनको, इसके दादा दादी को खत्म हुए?
अरे, इनके दादी दादा खत्म भए हमें, अरे, 4 साल हो गए।
4 साल हो गए।
4 साल।
कितना ਉਡੀਕ के थे, इसका इंतजार कर रहे थे?
बहुत इंतजार करें, बच्चा नहीं वो
ਮਿਲ ਨਹੀਂ ਰਹਾ ਥਾ। ਮਿਲਣਾ ਕਿੱਦਾਂ ਸੀ ਮਾਤਾ? ਉਹ ਦਰਿੰਦਿਆਂ ਨੇ ਬਾਹਰ ਇਹਨੂੰ ਨਿਕਲਣ ਨਹੀਂ ਦਿੰਦੇ ਸੀਗੇ, ਉਹ ਬੰਦਾ ਕਿਵੇਂ ਮਿਲ ਜਾਂਦਾ? ਘਰ 'ਚ ਕਹਿ ਲਓ ਐਸਾ ਯਾਰ, ਅਸੀਂ ਜਾਨਵਰ ਵੀ ਘਰੇ ਰੱਖ ਲਈਏ ਨਾ, ਉਹਦੇ ਨਾਲ ਵੀ ਸਾਡਾ ਕਹਿ ਲਓ ਇੱਕ ਮੋਹ ਪਿਆਰ ਪੈ ਜਾਂਦਾ। ਅੱਜ ਦੇ ਟਾਈਮ 'ਚ ਤਾਂ ਕੁੱਤੇ ਨੂੰ ਵੀ ਅਸੀਂ ਇੱਕ ਘਰ ਦਾ ਮੈਂਬਰ ਕਹਿੰਦੇ ਆ। ਔਰ ਇਹ ਇਨਸਾਨ ਆ ਜਿਹੜਾ ਰੱਬ ਦਾ ਬਣਾਇਆ ਬੰਦਾ, ਇਹ ਜਾਨਵਰਾਂ ਨਾਲੋਂ ਵੀ ਮਾੜੇ ਹੋ ਗਏ ਬੰਦੇ ਕਿ ਅਸੀਂ ਕੋਈ ਰਹਿਮ ਹੀ ਨਹੀਂ ਕੀਤੀ। ਉਹ ਬੰਦਾ ਆਪਦਾ ਨਾਂ ਦੱਸ ਰਿਹਾ, ਘਰ ਦਾ ਐਡਰੈਸ ਦੱਸ ਰਿਹਾ, ਕੋਈ ਉਹਨੂੰ 12 ਸਾਲ ਦੀ ਤਨਖਾਹ ਨਹੀਂ ਦਿੱਤੀ, ਕੋਈ ਲੈਣਾ ਨਹੀਂ ਦੇਣਾ ਨਹੀਂਗਾ। ਸਵੇਰ ਤੋਂ ਬਾਹਰ ਛੱਡਦੇ ਸੀਗੇ, ਸ਼ਾਮ ਤੱਕ ਜਿੰਨਾ ਟਾਈਮ ਰਾਤ ਨਹੀਂ ਹੁੰਦੀ ਸੀ, ਉਹਨੂੰ ਜਾਨਵਰਾਂ ਵਾਂਗੂ ਵਾਹਿਆ ਜਾਂਦਾ ਸੀ। ਇਹਦਾ ਧੰਨ ਧੰਨ ਸ਼ੁਕਰਾਨਾ ਕਰੋ। ਆ ਬਾਈ ਦੇਖ ਰਹੇ ਆ ਨਾ, ਇਹ ਦੁਨੀਆ ਦੇ ਵਿੱਚ ਜੇ ਪ੍ਰਮਾਤਮਾ ਹੈ ਤਾਂ ਇਦਾਂ ਦੇ ਭਰਾਵਾਂ ਦੇ ਵਿੱਚ ਹੀ ਬਈ। ਇਹ ਬਾਈ ਪੇਂਟ ਦਾ ਕੰਮ ਕਰਦਾ, ਇਹਨੂੰ ਅਸੀਂ ਪਤਾ ਬਾਈ ਪਹਿਲਾਂ ਵੀ ਸਾਡੇ ਪਿੰਡ ਕਾਫੀ ਕੰਮ ਕਰਕੇ ਗਿਆ ਵਾ। ਇਹ ਬਾਈ ਨਾਲ ਸੰਪਰਕ ਹੋਇਆ, ਬਾਈ ਨਾਲ ਗੱਲਬਾਤ ਕਰਕੇ ਇਹਨੇ ਉੱਥੇ ਅੱਧੇ ਘੰਟੇ ਦੇ ਵਿੱਚ ਵਿੱਚ ਬੰਦੇ ਦਾ ਅਸੀਂ ਪਰਿਵਾਰ ਲੱਭਿਆ। ਉੱਥੇ ਬੰਦੇ ਭੇਜੇ, ਬੰਦੇ ਭੇਜ ਕੇ ਮੀਂਹ ਪੈ ਰਿਹਾ ਸੀ, ਮੀਂਹ ਪੈਂਦੇ ਦੇ ਵਿੱਚ ਬੰਦਿਆਂ ਦੇ ਦੇਖੋ ਜਿਨ੍ਹਾਂ ਦੇ ਵਿੱਚ ਇੱਕ ਜਜ਼ਬਾ ਸੀ।
बहुत ज़्यादा ਮੀਂਹ ਪੈ रहा था। मैं अपने जितने यार दोस्त थे, सौरा भी, सारे को मैं कहा, जाओ, ਮੀਂਹ ਪੈ रहा फिर भी जाओ। फिर माता को पता लगा, माता दूसरे ਪਿੰਡ में ਭੱਜ ਕੇ आई, फ़ोन गया तो भीजते भीजते आई वहाँ, यानी कि फिर मैंने बात कराया, रोने लगी बहुत। मैं कहा, माता रो ना, भाई ने ਲੱਭ लिया आपके ਮੁੰਡੇ को, टेंशन लेने की ਲੋੜ नहीं। माता रोई गई, रोई गई। फिर उसके बाद फिर मैं बंदा घर इनके भेजा। फिर माता रोने लगी, जब बात कराया तो माता वही कहने लगी कि मेरे पास किराया नहीं बेटा, पापा 2-4 दिन काम करेंगे तो फिर किराया लेके आ जाएंगे।
फिर आएंगे।
हाँ, तो मैं कहा, कोई बात नहीं, किराए की बात कोई बात नहीं, मैं दे देता हूँ, किराया की क्या बात है। फिर माता लोग आए।
ਫਿਰ ਆਏ।
ਤੁਸੀਂ ਦੇਖੋ ਯਾਰ, ਕਿੱਡਾ ਵਾ ਇੱਕ ਮਾਤੜ ਉਹ ਪਰਿਵਾਰ ਆ ਵਿਚਾਰਾ, ਕਿ ਆਪਣੇ ਬੱਚੇ ਦਾ ਮਿਲਣ ਨੂੰ ਉਹਨਾਂ ਦਾ ਦਿਲ ਕਰ ਰਿਹਾ, ਤੜਫ ਰਹੇ ਆ 12 ਸਾਲ ਤੋਂ ਆਪਣੇ ਬੱਚੇ ਨੂੰ ਮਿਲਣ ਲਈ। ਉਹਨਾਂ ਨੂੰ ਫੋਨ ਤੱਕ ਦੱਸਤਾ, ਐਡਰੈਸ ਤੱਕ, ਕਿ ਤੁਹਾਡਾ ਬੱਚਾ ਸਾਡੇ ਕੋਲੇ ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ, ਇੱਕ ਉਮੀਦ ਆਸ਼ਰਮ 'ਚ ਤੁਹਾਡਾ ਬੱਚਾ ਹੈ। ਤਾਂ ਫੇਰ ਵੀ ਉਹ ਕਹਿੰਦੇ ਹਲੇ ਅਸੀਂ 2-3 ਦਿਨ ਆ ਨਹੀਂ ਸਕਾਂਗੇ। ਮੇਰਾ ਮਾਤਾ ਨਾਲ ਗੱਲ ਹੋਈ ਹੈ, ਕਹਿੰਦੀ ਮੇਰੇ ਘਰ ਵਾਲਾ ਦਿਹਾੜੀ ਜਾਊਗਾ, 4 ਦਿਨ ਅਸੀਂ ਦਿਹਾੜੀਆਂ ਲਾ ਕੇ ਆਉਣ ਜੋਗਾ, ਕਿਰਾਏ ਜੋਗੇ ਪੈਸੇ ਇਕੱਠੇ ਕਰਾਂਗੇ ਤਾਂ ਅਸੀਂ ਆਵਾਂਗੇ। ਕਿੰਨੇ ਬੇਵੱਸ ਇਹ ਪਰਿਵਾਰ। ਪਰ ਜਿਨ੍ਹਾਂ ਨੇ ਇਸ ਬੱਚੇ ਨੂੰ ਫੜ ਕੇ ਰੱਖਿਆ ਸੀਗਾ, 15 ਕਿੱਲੇ ਪੈਲੀ, ਦੋ ਟਰੈਕਟਰ ਘਰੇ ਖੜੇ ਆ, ਮੁੰਡਾ ਕੈਨੇਡਾ ਗਿਆ ਵਾ, ਤਿੰਨ ਭਰਾ, ਪਰ ਸ਼ਰਮ ਨਹੀਂ ਆਈ ਕਿ ਜਿਨ੍ਹਾਂ ਦਾ ਬੱਚਾ ਤੁਸੀਂ ਰੱਖੀ ਬੈਠੇ ਆ, ਉਹਨਾਂ ਨੇ ਆਪਣੇ ਬੱਚੇ ਨੂੰ ਮਿਲਣ ਆਉਣਾ, ਉਹਨਾਂ ਕੋਲੇ ਕਿਰਾਏ ਜੋਗੇ ਵੀ ਪੈਸੇ ਹੈ ਨਹੀਂ। ਇਹ ਸ਼ੁਕਰਾਨਾ ਇਸ ਭਰਾ ਦਾ ਜਿਹਨੇ ਕਿਹਾ ਕਿ ਤੁਸੀਂ ਦਿਹਾੜੀ ਨਹੀਂ ਜਾਣਾ, ਆਪਣੇ ਬੱਚੇ ਕੋਲ ਆਓ, ਟਿਕਟਾਂ ਮੈਂ ਕਰਾ ਕੇ ਦਿੰਨਾ। ਜਿੰਨਾ ਜ਼ਿੰਦਗੀ ਦੇ ਵਿੱਚ ਮਾਤਾ, परमात्मा कभी देखा है? ਆ ਸਾਹਮਣੇ ਪਰਮਾਤਮਾ ਬੈਠਾ ਹੈ।
मैं दिखाया था वीडियो, तो कह रहे हैं इन भाई, मैं कहा यही भाई छुड़ाएं, बोले कि मैं फ़ोटो एक ले जाऊंगे इनके। हाँ, वो भाई भी बोले चाचा की एक फ़ोटो ले जाएंगे। मैं कहा ले जाना फ़ोटो, कोई नहीं। कहते जैसे भगवान की, यानी मंदिरों में ये जा रहे थे, कहते उनसे तो नहीं मिला, लेकिन मैं भगवान मेरे लिए भाई है, आपको ही कह रहे थे।
ਬਈ ਪ੍ਰਮਾਤਮਾ ਹਰ ਇੱਕ ਬੰਦੇ ਦੇ ਵਿੱਚ।
मैं कहा कोई बात नहीं, फ़ोटो मैं दिला दूंगा एक भाई को, आपकी फ़ोटो ले जाएंगे।
ਬਸ ਸ਼ੁਕਰਾਨਾ ਮਾਤਾ, ਅਸੀਂ ਤਾਂ ਪਾਪੀ ਬੰਦੇ ਆ।
तुम सब जने हमका वो करो, बच्चा नहीं तो आज हम मर जाए।
अब ਮਿਲ ਗਿਆ ਨਾ, ਬਸ ਇਹ ਵਾਹਿਗੁਰੂ ਨੇ ਸਾਡੇ ਰਾਹੀਂ।
पहले से ही कह रही हैं कि जो भाई ने छुड़ाया, मैं यानी उनसे मिलना है, यानी कि वही आशीर्वाद आपको बहुत दे रही हैं कि आप नहीं, यानी कि उसने तो पूरी कोशिश कर ली थी माता ने, अपने जो पैसे जेवर था सब बेच के यानी लड़के को बहुत ढूंढा, नहीं मिला।
कितना पैसा लगा दिया माता बच्चे को ढूंढने में?
अरे जोर गांठ के बच्चा।
क्या क्या बेच दिया घर का इसको?
जौन गहना रहा सब बेच दीना, गल्ला पानी कुछ हुआ खाए के नहीं रख रो का बेच दीना।
अनाज उनाज जो था सारा
बेच बेच के इनका हम हुआ करे।
ਸ਼ਰਮ ਕਰੋ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਸ ਬੱਚੇ ਨੂੰ ਰੱਖਿਆ ਸੀ, ਉਹਨਾਂ ਨੂੰ ਤਾਂ ਲਾਹਨਤ ਤਾਂ ਹੈ ਹੀ ਆ, ਪਰ ਜਿਨ੍ਹਾਂ ਨੇ ਹਲੇ ਵੀ ਪੂਰੇ ਪੰਜਾਬ ਦੇ ਵਿੱਚ ਹਰ ਬੰਦੇ ਨੂੰ ਪਤਾ ਕਿ ਸੰਸਥਾਵਾਂ ਬਣੀਆਂ ਹੋਈਆਂ ਵਾ, ਆਪਾਂ ਇਦਾਂ ਕਿਸੇ ਦਾ ਬੱਚਾ ਨਹੀਂ ਰੱਖ ਸਕਦੇ, ਪਰ ਬੇਸ਼ਰਮ ਹੋਏ ਆ ਲੋਕ। ਸ਼ਰਮ ਕਰੋ, ਆ ਬੱਚੇ ਦੀ ਮਾਂ ਵੱਲ ਦੇਖ ਕੇ ਇੱਕ ਆਪਣੇ ਆਪ ਨੂੰ ਲਾਹਨਤਾਂ ਪਾਓ ਕਿ ਤੁਸੀਂ ਕਿਸੇ ਦਾ ਧੀ ਪੁੱਤ ਇੱਕ ਕਹਿ ਲਓ ਕੰਮ ਕਰਾਉਣ ਦੇ ਚੱਕਰ ਦੇ ਵਿੱਚ ਹੀ ਕਿੱਦਾਂ ਗੁਲਾਮ ਬਣਾ ਕੇ ਰੱਖ ਲੈਂਦੇ ਆ।
भैया, तो 2000 वो लीना, 500 एक जने से मांगे ना, 500 एक जने से मांगे ना। और जौन हुआ 500 फिर मांगे ना, तो 5000 रुपये लेके आए ना।
ऐसे पैसा मिला।
सब हम तो वही 500-500 सगत जैसे लगावे चंदा ना, वही था हम आपकी लगाई के आए।
ਬਸ ਮਾਤਾ, ਉਹ ਹੌਸਲਾ ਰੱਖੋ ਹੁਣ, ਦੇਖੋ ਬੱਚਾ ਆਪਣੇ ਕੋਲ ਆ।
वही तो हम इन बच्चा ही से।
ਪਤਾ, ਸਮਝ ਸਕਦਾ ਮਾਤਾ ਮੈਂ ਤੁਹਾਡੇ ਜਿਹੜੇ ਜਜ਼ਬਾਤ ਹੈ ਨਾ। रोटी खा कर आए हैं?
भैया खवाए।
खवा दी थी। आए तो वैसे हम ਰੱਬ ਬੰਦੇ हैं हमारे मौके के। ਹਾਂ, ਸ਼ੁਕਰਾਨਾ ਸਾਰੀ ਜ਼ਿੰਦਗੀ। ਮੈਨੂੰ ਲੱਗਦਾ ਬਈ ਇਸ ਬੰਦੇ ਦਾ ਪਰਿਵਾਰ ਤਾਂ ਚਲੋ ਅਹਿਸਾਨਮੰਦ ਹੈ ਹੀ, ਅਸੀਂ ਵੀ ਇਸ ਬੰਦੇ ਦਾ ਕਰਜ਼ ਨਹੀਂ ਲਾਹ ਸਕਦੇ।
लेकिन भाई, मैं आपका फैन हूँ।
ਨਹੀਂ ਨਹੀਂ ਭਾਈ, ਉਹ
वीडियो देखता रहता हूँ। आपने वैसे भी शादी ब्याह जो
शादियां की थी। तूने वीडियो देखी ਸੀ?
हाँ, मैं आपकी वीडियो बहुत देखता हूँ।
अच्छा।
मैं देख रहा था तो घर वाली उठी, बोली 11-12 बज गए, अभी आप वीडियो ही देख रहे हो, सोना नहीं है? मैं कहा नहीं, जब मैंने वीडियो आपको, मैं कहा पूरी वीडियो देख के फिर ही मैं रखूँगा। जब पूरा वीडियो देखा, फिर मेरे को पता लगा कि ये हमारे ज़िले का। जैसे यहाँ कोई काम कराता है ना, तो सोचता है बिहारी है कि ये बिहारी भैया है, बिहारी भैया।
ਪਤਾ ਲੱਗ ਜਾਂਦਾ।
हाँ, तो इसी करके ये बता नहीं पाया, ये बिहारी बता दिया। तो मैं कहा भाई को ਲੱਭਣੇ में थोड़ा दिक्कत होगी, बिहार में देखेंगे कि जगतपुर थाना कहाँ है, लक्ष्मणपुर यानी स्टेशन कहाँ है। तो ये तो मेरे को पता था कि फिर मैं आपसे बात की, मैं कहा भाई मैं अपने गांव की भाषा से बात करेंगे तो ये पूरा बताएगा। फिर अमरेश ने सारा कुछ बताया। तो फिर हमारे ज़िले का निकला। फिर मैं तीन चार लड़कों को वहाँ भेजा, मैं कहा पता करो, माता रो ही रही थी।
ਤੇਰਾ ਬਹੁਤ ਬਹੁਤ ਭਰਾ।
पूरा ਪਿੰਡ इकट्ठा हो गया, पूरा गांव इकट्ठा हो गया था वहाँ पे।
ਹੁੰਦਾ ਹੀ ਹੈ।
बहुत लोग।
ਇੱਕ ਕਿੰਨਾ ਵਿਛੋੜਾ ਕਹਿ ਲਓ।
हाँ, इधर भी यानी हम लोग भी इतना खुश हो गए थे, बहुत ज़्यादा। घर वाली को पूरे घर वाली यानी जब मिल गए ना तो घर वाली और आस पड़ोस के सारे बहुत खुश हुए।
ਹੁੰਦੀ ਖੁਸ਼ੀ ਬਈ, ਇੱਕ ਪੁੱਤ ਦਾ ਮਿਲਾਉਣਾ, ਹਨਾ?
बहुत ही ज़्यादा खुश हो गए कि बताओ मिल गए।
ਇਹ ਫਰਿਸ਼ਤੇ ਆ, ਪਰਮਾਤਮਾ ਨੇ ਫਰਿਸ਼ਤਾ ਬਣ ਕੇ ਆਇਆ ਤੂੰ ਇਹਨਾਂ ਲਈ ਨਾ।
मैं लेकिन मेरा वीडियो देखने का पूरा यानी कि वो हो गया।
ਮੁੱਲ ਪੈ ਗਿਆ।
हाँ, जैसे मैं 12 बजे, 1 बजे रात तक देखता हूँ आपका वीडियो। मैं सोच रहा था कि जब मेरे को पता लगा, मैं कहा इसको मिला दूँ, बस मेरा वीडियो देखने का काम सफल हो गया।
ਸਫਲ ਹੋ ਗਿਆ। ਔਰ ਧੰਨਵਾਦ ਉਹਨਾਂ ਦਾ ਸ਼ੇਅਰ ਕਰਨ ਵਾਲਿਆਂ ਦਾ ਸਭ ਤੋਂ ਵੱਡਾ। ਤਾਂ ਹੀ ਤੁਹਾਨੂੰ ਆਹਨੇ ਹੁੰਨੇ ਆ, ਹੋਰ ਵੀਡੀਓ ਸਾਡੀਆਂ ਭਾਵੇਂ ਕੋਈ ਨਾ ਸ਼ੇਅਰ ਕਰਿਆ ਕਰੋ, ਪਰ ਇਹ ਜਿਹੜਾ ਮਾਵਾਂ ਨੂੰ ਜਦੋਂ ਅਸੀਂ ਬੰਦਾ ਛੁਡਾ ਕੇ ਲਿਆਉਂਦੇ ਆ ਨਾ, ਉਹ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਬਈ। ਤੁਹਾਡਾ ਇੱਕ ਸ਼ੇਅਰ ਕੀਤਾ ਵੀਡੀਓ ਇਸ ਬਾਈ ਤੱਕ ਪਹੁੰਚੀ।
अभी गांव से भी यानी कई फोन आ गए मेरे को, कई लड़के अभी ਗਵਾਚੇ हुए हैं।
ਅੱਛਾ ਅੱਛਾ ਬਹੁਤ ਹੈ।
उन्होंने जब मैं हाँ, बहुत ਗਵਾਚੇ हुए।
ਸਾਡੇ ਫੋਨ 'ਚ 100 150 ਵੀਡੀਓ ਸਾਨੂੰ ਆਈ ਪਈ ਹੈ ਜੋ ਬੰਦੇ ਛੁਡਵਾਣੇ ਵਾਲੇ ਹੈ ਅਭੀ।
बहुत लड़के पड़े।
ਤੇ ਇਹ ਤਾਂ ਇਨਸਾਨੀਅਤ, ਔਰ ਜਿਹੜੇ ਤਾਂ ਚਲੋ ਮੰਦਬੁੱਧੀ ਹੈ, जिनको ਨਹੀਂ ਪਤਾ, उनको तो ਪਕੜ ਉਹਨਾਂ ਨੇ ਫੜ ਹੀ ਰੱਖਿਆ। ਜਿਹੜੇ ਬੰਦੇ ਆਪਣਾ ਐਡਰੈਸ ਨਹੀਂ ਦੱਸ ਸਕਦੇ, ਮੰਦਬੁੱਧੀ, ਉਹਨਾਂ ਨੂੰ ਕੁੱਟ-ਕੁੱਟ ਕੇ ਉਦਾਂ ਦਾ ਬਣਾਤਾ। ਬੰਦੇ ਸਹੀ ਹੁੰਦੇ ਆ, ਕੁੱਟ-ਕੁੱਟ ਕੇ ਬਣਾ ਦਿੰਦੇ ਆ।
ਸਹੀ अब जैसे पूरा एड्रेस ये बता रहा था।
ਪਰ ਇਦਾਂ ਦੇ ਹੁਣ ਇਹ ਤਾਂ ਸਹੀ ਐਡਰੈਸ ਦੱਸ ਰਹੇ ਆ। ਇਦਾਂ ਦੇ ਪਤਾ ਹੀ ਨਹੀਂ ਕਿੰਨੇ ਬੰਦੇ ਹੋਣਗੇ ਜਿਹੜੇ ਆਪਦਾ ਘਰ-ਬਾਰ ਦੱਸ ਰਹੇ ਆ, ਫੇਰ ਵੀ ਉਹਨਾਂ ਤੋਂ ਗੁਲਾਮੀ ਕਰਵਾਈ ਜਾ ਰਹੀ ਹੈ। ਦੇਸ਼ ਆਜ਼ਾਦ ਹੋਏ ਨੂੰ 75, ਮੇਰਾ ਖਿਆਲ 76 ਸਾਲ ਹੋ ਗਏ ਆ।
ਪਰ ਇਹ ਬੰਦੇ ਅੱਜ ਵੀ ਗੁਲਾਮ।
जब मैं अमरेश का वीडियो देखा, जब अपना वीडियो, मेरे को ये लगा, क्योंकि मैं भी आता था तो मेरे को यानी कि अम्बाले में या कहीं सरदार लोग बुलाते थे कि आ जाओ, तुमको डेयरी पे रहना है, 15,000 तनख्वाह मिलेगी, काम कुछ नहीं करना। तो मेरे को यही शक हो गया कि ये ऐसे बुला के ले जाते, बाद में पट्ठे पुट्ठे पवाते हैं, तो 10-15 साल रख लेंगे, कहीं मैं बाहर जाने नहीं पाऊँगा। जब मैं वीडियो देखा तब मेरे को पता लग गया कि कई लोग ऐसे भी होते हैं, कई लोग इतने बढ़िया बदनाम कर दे।
ਬਈ ਇੱਕ ਬੰਦਾ ਸਾਰਿਆਂ ਨੂੰ ਬਦਨਾਮ ਕਰ ਦਿੰਦਾ ਨਾ। ਪਰ ਬੇਨਤੀ ਆ ਭਰਾਵੋ, ਦੇਖੋ।
और यहाँ मैं काम करते मेरे को 21 साल हो गए भाई, बहुत घर इतने बढ़िया मिलते कि अपने घर से भी ज़्यादा बढ़िया, बहुत अच्छे लोग हैं।
ਬਹੁਤ ਚੰਗੀ ਦੁਨੀਆ ਬਾਈ। ਇਹ ਕੁਝ ਪਰਸੈਂਟ ਆ ਗੰਦੀ ਨਾਲੀ ਦੇ ਕੀੜੇ ਲੋਕ ਨਾ।
हाँ कुछ
ਔਰ ਸਾਰਾ ਪੰਜਾਬ, ਇਹ ਤਾਂ ਸ਼ਹੀਦਾਂ ਦੀ ਧਰਤੀ ਆ ਆਪਣੀ, ਹਨਾ, ਗੁਰੂਆਂ ਪੀਰਾਂ ਦੀ ਸਾਡੀ ਧਰਤੀ ਆ।
बहुत लोग इतने। हाँ जी, बहुत।
ਔਰ ਬੰਦਾ ਹੋਰ ਕਿਸੇ ਸਟੇਟ 'ਚ ਭਾਵੇਂ ਭੁੱਖਾ ਰੋਟੀ ਵੱਲੋਂ ਰਹਿ ਜੇ, ਕਈ ਕਹਿੰਦੇ ਆ ਨਾ ਕਿਸ ਤਰ੍ਹਾਂ ਨੂੰ ਰੋਟੀ ਦਿੰਦੇ ਸੀ ਤਾਂ ਰੱਖ ਲਿਆ।
हाँ, इतने नहीं रह सकते। हाँ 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 हाँ
ਪੰਜਾਬ 'ਚ ਬੰਦਾ ਭਾਵੇਂ ਰੋਡ ਤੇ ਵੀ ਤੁਰਿਆ ਫਿਰਦਾ ਨਾ, ਰੋਟੀ ਵੱਲੋਂ ਭੁੱਖਾ ਨਹੀਂ ਮਰੂਗਾ।
हाँ, नहीं मरेगा जी।
ਇਹ ਤਾਂ ਉਹ ਪੰਜਾਬ ਆਪਣਾ ਯਾਰ, ਜਦੋਂ ਕਿਤੇ ਹੜ੍ਹ ਆ ਜਾਂਦੇ ਤਾਂ ਆਪਣੇ ਘਰ ਖਾਲੀ ਕਰ ਦਿੰਦੇ ਆ ਕਿ ਯਾਰ ਜਿੱਥੇ ਹੜ੍ਹ ਆਏ ਆ ਉੱਥੇ ਨਹੀਂ ਕੋਈ ਕਮੀ ਹੋਣੀ ਚਾਹੀਦੀ।
हम्म हम्म, खाली कर देते सही। हम्म सही।
ਔਰ ਇੱਥੇ ਬੰਦਾ ਭੁੱਖਾ ਕਿੱਦਾਂ ਮਰ ਜੂਗਾ ਰੋਟੀ ਤੋਂ ਬਿਨਾਂ?
हम्म
ਮੈਂ ਬੇਨਤੀ ਆ, ਇਹ ਸਾਡੇ ਪੰਜਾਬ ਦੀ ਧਰਤੀ ਬਈ, ਗੁਰੂਆਂ ਪੀਰਾਂ ਦੀ ਧਰਤੀ ਆ, ਔਰ ਕੁਝ ਲੋਕਾਂ ਦੇ ਕਰਕੇ ਤੁਸੀਂ ਪੰਜਾਬ ਦਾ ਨਾਂ ਵੀ ਖਰਾਬ ਕਰਦੇ ਆ ਕਿ ਜਿਹੜੇ ਬੰਦਿਆਂ ਨੂੰ ਇਦਾਂ ਤਸ਼ੱਦਦ ਹੁੰਦਾ।
हम्म
ਤੁਸੀਂ ਯਾਰ ਮੈਨੂੰ ਨਹੀਂ ਲੱਗਦਾ ਕਿ ਆਹ, ਤੁਹਾਨੂੰ ਲੱਗਦਾ ਕਿ ਇਸ ਬੰਦੇ ਲਈ ਜੇ ਇਹਨੂੰ ਹਲੇ ਵੀ ਅਸੀਂ ਨਾ ਛਡਵਾਉਂਦੇ ਤਾਂ ਪਤਾ ਨਹੀਂ ਬਈ ਕਿੰਨੇ ਸਾਲ ਉੱਥੇ ਫਿਰਦੇ ਰਹਿਣਾ ਸੀ ਇਹਨੇ।
हम्म, कितने साल है, सही है।
ਸਾਰੀ ਉਮਰ ਇਹਦੀ ਲੰਘਣੀ ਸੀਗੀ ਉੱਥੋਂ, ਲੈ ਕੇ ਦੇ
काम करा के मार देना
हाँ, मार के बहा देते बच्चा तो का करी।
ਦਿੰਨੇ। ਇੱਕ ਮਿੰਟ ਮਾਤਾ।
न जाते तो मार के बहा देते, कहाँ जाने कहाँ ढूंढ
माता, अगर इसको ना हम लेकर आते तो उन्होंने छोड़ना थोड़ी था।
हाँ, मार दो।
ਸਾਰੀ ਉਮਰ ਐਸੀ इसकी ਵੀ। ਜਦੋਂ ਬੁੱਢਾ ਹੋ ਜਾਂਦੇ ਇਦਾਂ ਦੇ ਬੰਦੇ ਬਾਈ, ਕਦੇ ਅਸੀਂ ਕੁਝ ਆਪਾਂ ਕੋਈ ਦੇਖਿਆ ਕਿ ਜਦੋਂ ਜਿਨ੍ਹਾਂ ਨੇ ਫੜ ਕੇ ਬੰਦੇ ਰੱਖਿਆ ਕਿਸੇ ਦਾ ਸੰਸਕਾਰ ਕਰਦੇ ਹੋਣ, ਸੱਟ ਦਿੰਦੇ ਆ। ਬੁੱਢੇ ਵੀ ਦੂਰ ਦੀ ਗੱਲ, ਜਦੋਂ ਪਤਾ ਵਾ ਬੰਦੇ ਕੰਮ ਜੋਗੇ ਨਹੀਂ ਰਹੇ ਤਾਂ ਬਾਹਰ ਸੱਟੇ ਆਉਂਦੇ ਆ, ਕਿਤੇ ਲਾਹ ਆਉਂਦੇ ਆ। ਇਦਾਂ ਦਾ ਜਾਨਵਰ ਨਾਲ ਵੀ ਨਹੀਂ ਆਪਾਂ ਕਰਦੇ ਯਾਰ, ਜਿਹੜਾ ਇਦਾਂ ਦਾ ਤੁਸੀਂ ਇਹ ਇਨਸਾਨ ਆ ਬਈ। ਅਮਰੇਸ਼, ਕਰ ਲਾ ਗੱਲਾਂ ਹੁਣ, ਮਾਂ ਆਈ ਏ ਅੱਜ।
हाँ, किस्मत है, ऊपर वाला देखा थे।
ਹੈ ਉੱਪਰ ਵਾਲਾ ਪਰਮਾਤਮਾ ਹੈ ਤੋ ਐਸੇ ਚੰਗੇ ਲੋਕ ਹੈ।
हाँ, फिरोजपुर में फंसे रहे बड़े ही।
ਸੰਗਲ ਲਾ ਕੇ ਫਿਰੋਜ਼ਪੁਰ ਚ ਇਹਨੂੰ ਸੰਗਲ ਨਾਲ ਬੰਨ੍ਹਦੇ ਸੀ।
हाँ,
बांधे रहे हैं लड़का का हमार मार।
ਕੈਸੇ ਕੀ ਕੀ ਕਰਦੇ ਸੀ ਅਮਰੇਸ਼ ਉਹ ਫਿਰੋਜ਼ਪੁਰ ਵਾਲਾ?
रात में बांध देते रहे क्या है। हम बोले कि क्या करा दो, कहा था नहीं, चुप के सो जाओ।
ਚੁੱਪ ਕਰਕੇ ਸੌ ਜਾ।
हाँ
ਕਿੰਨਾ ਤਸ਼ੱਦਦ ਕੀਤਾ ਯਾਰ ਮਾਂ ਦੇ ਪੁੱਤ। ਸੰਗਲ ਲਾ ਦਿੰਦੇ ਸੀ ਬਾਂਹ ਨੂੰ, ਕੁੱਤਿਆਂ ਵਾਂਗੂ ਬੰਨ੍ਹ ਦਿੰਦੇ ਸੀ।
हाँ,
लड़का हमार वही में करत करत वही का खाना नहीं पावत रहा।
वहां कितने साल रहा तू?
वहाँ हो गए 12 साल हो गए पूरा।
नहीं नहीं, फिरोजपुर वाले के पास।
वो तो 10 साल हो गए पूरा उधर है।
जो फिरोजपुर वाला संगल नहीं लगाता था,
हियाँ हियाँ।
हाँ हाँ
वहां कितने साल रहा तू?
फिरोजपुर में
हाँ,
वहाँ रहे ना ये 10।
2-3 साल रहा होएगा।
हाँ हाँ, 2-3 साल है।
2 ਸਾਲ है ना।
हाँ।
हाँ, वो वो फोन करी सोई ना उधर का, तब ही गए लावा।
उसका घर पता है? अगर तुझे ऐसे लेकर जाएं हम साथ में, तो उसका घर मिल जाएगा?
हाँ, हाँ। उसका घर तो मिल जाएगा, गाँव के आदमी बोलत है, मिल जाएगा उधर जो फंसा।
फिरोजपुर वाले का।
हाँ।
तो परसों आए ना, बड़ा खुश हो गया है देख के।
हाँ।
कि होने ले चलो ਮੈਨੂੰ।
ਆਈਂ ਹੈ।
नहीं भाई, जहाँ अच्छा देखी वहाँ अच्छा कहेगा और जहाँ गलत देखी वहाँ गलत बताएगा।
वहाँ तो बैठे नहीं देत रहे टाइम टाइम से बैठे।
वहाँ बैठने ही नहीं दे रहे थे, बता।
ਬੈਠਣ ਨਹੀਂ ਦਿੰਦੇ ਸੀ ਹਨਾ। ਬੈਠਣ ਤੈਨੂੰ ਕਾਹਦਾ ਦੇਣਾ ਸੀ ਉਹਨਾਂ ਨੇ ਯਾਰ? ਉਹ ਬੰਦਾ ਥੋੜ੍ਹਾ, ਉਹ ਤਾਂ ਜਾਨਵਰ ਰੱਖਿਆ ਸੀਗਾ ਉਹਨਾਂ ਨੇ।
कटावत रहे।
ਚੰਗਾ ਅਮਰੇਸ਼, ਜਾਣਾ ਫਿਰ? ਹੈਂ? ਚੱਲ ਠੀਕ ਹੈ, ਮਿਲਦੇ ਆਂ ਫਿਰ, ਠੀਕ ਹੈ, ਗੇੜਾ ਮਾਰੀਂ।
ਠੀਕ।
ਹਾਂ, ਖੁਸ਼ ਹੈ?
बढ़िया है।
ਅੱਜ ਨਾ ਖੁਸ਼ ਹੋਏਗਾ ਤਾਂ ਕਦੋਂ ਹੋਏਗਾ, ਦੱਸ? ਠੀਕ ਹੈ ਮਾਤਾ ਜੀ, ਧਿਆਨ ਰੱਖਿਓ, ਠੀਕ ਹੈ?
ਠੀਕ।
ਹਾਂਜੀ, ਕਦੇ ਵੀ ਲੋੜ ਪਈ ਫਿਰ ਵੀ ਨਾਲ ਆ ਤੁਹਾਡੇ, ਠੀਕ ਹੈ? ਠੀਕ ਹੈ ਬਾਈ ਜੀ, ਓਕੇ ਜੀ, ਧੰਨਵਾਦ ਤੁਹਾਡਾ ਬਾਈ ਬਹੁਤ ਬਹੁਤ। ਓਕੇ ਬ੍ਰਦਰ, ਠੀਕ ਹੈ, ਸਤਿ ਸ਼੍ਰੀ ਅਕਾਲ।